ਬਹੁਤ ਸਾਰੀ ਪਾਰਟੀਆਂ, ਇਹ ਜਿਹੜੀ ਲੋਕ ਸਭਾ ਦੋ ਹਜ਼ਾਰ ਚੌਵੀ ਦਾ ਚੁਣਾਵ ਹੈ, ਇਹ ਮੁੱਦਿਆਂ ਤੇ ਨਹੀਂ ਲੜਿਆ ਜਾ ਰਿਹਾ, ਇਹ ਲਾਲਚ ਔਰ ਸਵਾਰਥ ਤੇ ਲੜਿਆ ਜਾ ਰਿਹਾ। ਜਿਹੜੀ ਪਾਰਟੀ ਦੇ ਲੀਡਰ ਦਾ ਲਾਲਚ ਔਰ ਸਵਾਰਥ ਪੂਰਾ ਨਹੀਂ ਹੋ ਰਿਹਾ, ਉਹ ਆਪਣੀ ਮਾਂ ਪਾਰਟੀ ਛੱਡ ਰਿਹਾ। ਪੱਚੀ ਪੱਚੀ ਸਾਲ ਉਸ ਪਾਰਟੀ ਨੇ ਰੁਤਬੇ ਦਿੱਤੇ, ਮਾਨ ਦਿੱਤਾ, ਸਨਮਾਨ ਦਿੱਤਾ, ਸੱਤਾ ਦੀ ਮਲਾਈ ਖਾਧੀ ਔਰ ਉਹ ਮਲਾਈ ਖਾਣ ਤੋਂ ਬਾਅਦ ਐਮਪੀ ਦੇ ਪੂਰੇ ਪੰਜ ਸਾਲ ਦੇ ਵਿੱਚ ਕੁਝ ਮਹੀਨੇ ਜਦ ਰਹਿ ਗਏ, ਕੋਡ ਆਫ ਕੰਡਕਟ ਲੱਗ ਗਿਆ ਤੇ ਆਪਾਂ ਪਾਰਟੀ ਬਦਲ ਰਹੇ ਹਾਂ। ਵਿਚਾਰਾਂ ਦੀ ਲੜਾਈ ਨਹੀਂ, ਸਿਧਾਂਤ ਦੀ ਲੜਾਈ ਨਹੀਂ। ਇਹ ਕਿਹੜਾ ਸਿਧਾਂਤ ਹੈ ਵੀ ਜਦ ਕੋਡ ਆਫ ਕੰਡਕਟ ਲੱਗ ਜਾਏ ਤਾਂ ਤੁਸੀਂ ਕਾਂਗਰਸ ਛੱਡ ਕੇ ਭਾਜਪਾ 'ਚ ਚਲੇ ਜਾਓ? ਔਰ ਉਹ ਕਾਂਗਰਸ 'ਚ ਰਹੇ, ਅੱਜ ਭਗਵਾ ਝੰਡਾ ਲੈ ਲਿਆ, ਜ਼ੋਰ ਦੀ ਜੈ ਸ਼੍ਰੀ ਰਾਮ ਕਹਿ ਰਹੇ। ਜੈ ਸ਼੍ਰੀ ਰਾਮ ਦੇ ਲਈ ਭਗਵਾਨ ਰਾਮ ਲੱਲਾ ਬਾਈ ਜਨਵਰੀ ਦੋ ਹਜ਼ਾਰ ਚੌਵੀ ਨੂੰ ਅਯੋਧਿਆ 'ਚ ਵਿਰਾਜਮਾਨ ਹੋ ਜਾਣ, ਉਹਦੇ ਲਈ ਜਿਨ੍ਹਾਂ ਨੇ ਆਪਣੀ ਕੁਰਬਾਨੀਆਂ ਦਿੱਤੀਆਂ, ਜਿਨ੍ਹਾਂ ਨੇ ਆਪਣਾ ਆਪਾ ਵਾਰ ਲਿਆ, ਉਹਨਾਂ ਦੀ ਗੱਲ ਕੋਈ ਨਹੀਂ ਸੁਣ ਰਿਹਾ। ਉਹਨਾਂ ਦੇ ਉੱਪਰ ਕੌਣ ਲੋਕ ਬਿਠਾ ਦਿੱਤੇ ਗਏ ਜਿਹੜੇ ਕਹਿ ਰਹੇ ਸੀ ਉਸ ਸਮੇਂ ਕਿ who is Ram, Ram ਕੌਣ ਹੈ? ਹਲਫੀਆ ਬਿਆਨ ਦੇ ਰਹੀ ਸੀ ਉਹਨਾਂ ਦੀ ਪਾਰਟੀ ਕਿ ਰਾਮ ਜੀ ਕਾਲਪਨਿਕ ਨੇ। ਅੱਜ ਉਹੀ ਆ ਕੇ ਜ਼ੋਰ ਦੀ ਨਾਰਾ ਲਗਾ ਰਹੇ, ਜੈ ਸ਼੍ਰੀ ਰਾਮ। ਇਹ ਜਿਹੜੇ ਲੋਕ ਹੈ, ਨਕਲੀ ਹੈ, ਢੋਂਗੀ ਹੈ, ਕੇਵਲ ਔਰ ਕੇਵਲ ਧਰਮ ਦਾ ਇਸਤੇਮਾਲ ਕਿਸ ਲਈ ਕਰ ਰਹੇ ਹੈ ਕਿ ਉਹਨਾਂ ਨੂੰ ਵੋਟ ਮਿਲ ਜਾਏ। ਉਹ ਤੁਹਾਡੀ ਵੋਟ ਲੈਣਾ ਚਾਹੁੰਦੇ ਹੈ ਕਿਉਂਕਿ ਉਹਨਾਂ ਨੂੰ ਲੁੱਟਣ ਦਾ ਲਾਇਸੈਂਸ ਮਿਲ ਜਾਏ। ਉਹਨਾਂ ਨੂੰ ਲੋਕ ਸਭਾ ਦੇ ਵਿੱਚ ਜਾ ਕੇ ਤੁਹਾਡੇ ਹੱਕ ਦੀ ਗੱਲ ਨਹੀਂ ਕਰਨੀ ਹੈ, ਤੁਹਾਡੇ ਅਧਿਕਾਰਾਂ ਦੀ ਗੱਲ ਨਹੀਂ ਕਰਨੀ ਹੈ, ਉਹਨਾਂ ਨੇ ਗੱਲ ਆਪਣੇ ਹਿੱਤ ਦੀ ਕਰਨੀ ਹੈ, ਆਪਣੇ ਪਰਿਵਾਰ ਦੀ ਕਰਨੀ ਹੈ। ਉਹਨਾਂ ਨੂੰ ਡਰ ਲੱਗ ਰਿਹਾ ਹੈ ਕਿ ਜੇ ਅਸੀਂ ਕਾਂਗਰਸ 'ਚ ਰਹੀਏ, ਅਸੀਂ ਆਮ ਆਦਮੀ ਪਾਰਟੀ 'ਚ ਰਹੇ, ਅਸੀਂ ਬੀਜੇਪੀ 'ਚ ਰਹੇ ਤਾਂ ਸਾਡਾ ਸਵਾਰਥ ਨਹੀਂ ਪੂਰਾ ਹੋਏਗਾ, ਚਿਹਰਾ ਸਾਡਾ ਨੰਗਾ ਹੋ ਗਿਆ। ਇਹ ਸਾਰੀ ਚੀਜ਼ ਲੋਕਾਂ ਨੂੰ ਸਮਝਣੀ ਚਾਹੀਦੀ ਹੈ ਕਿ ਜਿਹੜੇ ਲੋਕ ਆਪਣੀ ਪਾਰਟੀ ਦੇ ਸਗੇ ਨਹੀਂ ਹੋਏ, ਉਹ ਤੁਹਾਡਾ ਕਿਵੇਂ ਸਗਾ ਹੋ ਸਕਦੇ ਹੈ?